ਉਹ ਹਾਲੇ ਪਟਾਕੇ ਮਾਰਦੀਆਂ, ਪਟਾਕੇ ਪੈਣ ਡਏ ਉੱਤੇ।
ਹੂੰ, ਚੈੱਕ ਕਰਦਾ ਪਿਆ। ਹਾਂ, ਲਾ ਪੁੱਠਾ ਹੀ ਲਾਉਣ ਡਿਆ। ਕੋਈ ਸ਼ੈ ਨਹੀਂ, ਬਸ ਠੀਕ ਹੋ ਗਿਆ।
ਹਾਂਜੀ, ਚੱਲ।
ਓਕੇ।
ਓਏ ਮਾਂ ਸਦਕੇ ਜਾਵੇ। ਓਏ।
ਓ ਮੇਰੀ ਬੱਚੀ ਦੀ ਬੱਚੀ, ਓ ਮੇਰੀ ਬੱਚੀ ਦੀ ਬੱਚੀ।
ਓਏ, ਅਸੀਂ ਕਿਰਾਏ ਤੇ ਬੈਠੇ ਹੋਏ ਆਂ। ਓਏ ਅੱਲਾ, ਸਾਡਾ ਆਪਣੇ ਘਰ।
ਵਸੀਮ, ਮੇਰਾ ਨਾਮ ਵਸੀਮ ਹਸਨ, ਉਮਰ ਫਾਰੂਕ ਕਲੋਨੀ Pir Mahal ਤੋਂ। ਇਹ ਘਰ ਦੇ ਬਾਹਰ ਖੰਭਾ, ਉੱਥੇ ਦੋ ਤਿੰਨ ਮਹੀਨੇ ਪਹਿਲਾਂ ਲੜਕੇ ਨੂੰ ਇੱਕ ਸ਼ਾਰਟ ਲੱਗਿਆ, ਠੀਕ ਆ, Current ਲੱਗਾ ਤੇ ਮੈਂ ਜਾ ਕੇ ਕੰਪਲੇਨ ਕੀਤੀ ਆ ਆਫਿਸ, ਵਾਪਡਾ ਆਫਿਸ, ਠੀਕ ਆ। ਉਹ ਤੋਂ ਬਾਅਦ ਉਹਨਾਂ ਨੇ ਦੇਖੀ ਨਹੀਂ ਦੇਖੀ, ਠੀਕ ਆ। ਅੱਜ ਸੁਬਾਹ ਲੜਕੀ, ਛੋਟੀ ਬੱਚੀ ਆ, ਉਹਨੂੰ Current ਲੱਗਾ, ਵਿਚਾਰੀ ਉਹ ਫੌਤ ਹੋ ਗਈ। ਤੇ ਇਹ ਹੁਣ ਵਾਪਡਾ ਦੀ ਗਫਲਤ ਆ ਜਾਂ।